Hello guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 6:30। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ 24। ਚਲੋ ਅੱਜ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਜੀ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਤੇ ਬਾਰਿਸ਼ ਵੀ ਬਹੁਤ ਜ਼ਿਆਦਾ ਤੇਜ਼ ਹੋ ਰਹੀ ਹੈ ਤੇ ਆਪਾਂ ਸੌਦੇ ਵੀ ਰੁਲੇ ਪਏ ਨੇ, ਆਪਾਂ ਦਿਖਾਉਣੇ ਆ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਹੋਲਸੇਲ ਦਾ ਰੇਟ ਜੀ। ਹਾਂਜੀ ਦੋਸਤੋ, ਮੰਡੀ 'ਚ ਪੈ ਰਿਹਾ ਮੀਂਹ, ਫੁੱਲ ਪੈ ਰਿਹਾ ਜੀ, ਗਾਹਕ ਹੈ ਨਹੀਂਗਾ, ਜਮਾ ਗਾਹਕ ਨਹੀਂ ਹੈਗਾ ਕੋਈ ਵੀ। ਦੇਖ ਲਓ ਜੀ, ਮੰਡੀ ਦੇ ਵਿੱਚ ਗਾਹਕ ਜਮਾ ਨਹੀਂ ਹੈਗਾ, ਠੀਕ ਹੈ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ ਜੀ। 125 ਤੋਂ ਲੈ ਕੇ 100, 150 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ, ਥੋਕ ਰੇਟ ਦਾ ਭਾਅ ਜੀ ਅੱਜ ਦਾ ਜੀ ਭਿੰਡੀ ਦਾ। ਹਾਂਜੀ ਦੋਸਤੋ, ਜਾਲ ਵਾਲੇ ਕੱਦੂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਰਿਹਾ ਜੀ ਜਾਲ ਵਾਲੇ ਕੱਦੂ ਦਾ ਜੀ। ਅੱਜ ਗਾਹਕ ਵੀ ਨਹੀਂ ਹੈਗਾ ਜੀ, ਠੀਕ ਹੈ ਜੀ। ਜਾਲ ਵਾਲੇ ਕੱਦੂ ਦੇ ਭਾਅ ਅੱਜ ਮੰਦੇ ਨੇ ਜੀ ਅੱਜ ਮੀਂਹ ਕਾਰਨ ਜੀ। ਮੀਂਹ ਬਹੁਤ ਪੈ ਰਿਹਾ ਜੀ, ਗਾਹਕ ਹੈ ਹੀ ਨਹੀਂ ਜੀ ਕੋਈ ਵੀ ਮੰਡੀ ਦੇ ਵਿੱਚ। ਹਾਂਜੀ ਦੋਸਤੋ, ਚਿੱਬੜਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ 150 ਰੁਪਏ ਪੰਸੇਰੀ ਦਾ ਭਾਅ ਜੀ ਚਿੱਬੜਾਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਮੀਂਹ ਘਟ ਚੁੱਕਿਆ ਤੇ ਦੇਖਦੇ ਹਾਂ ਵੀ ਸੌਦਾ ਅੱਜ ਕੀ ਭਾਅ ਨਿਕਲਦਾ ਜੀ। ਅੱਜ ਮੀਂਹ ਫੁੱਲ ਪੈ ਰਿਹਾ ਜੀ, ਮੀਂਹ ਅੱਜ। ਹਾਂਜੀ ਦੋਸਤੋ, ਮੀਂਹ ਕਾਰਨ ਅੱਜ ਦੇਸੀ ਗੁਆਰੇ ਦਾ ਭਾਅ ਰਹੇਗਾ ਜੀ ਅੱਜ ਦਾ ਜੀ 50 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਅੱਜ ਦਾ ਜੀ। ਇਹ ਛੋਟੇ ਦੇਸੀ ਗੁਆਰੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਮੀਂਹ ਨੇ ਬੁਰਾ ਹਾਲ ਕਰਿਆ ਪਿਆ ਜੀ ਅੱਜ, ਜਮਾ ਬੁਰਾ ਬੁਰਾ ਹਾਲ ਕਰਿਆ ਪਿਆ ਜੀ। ਦੋਸਤੋ, ਆਪਾਂ ਮੰਡੀ ਵੀ ਘੁਮਾ ਕੇ ਦਿਖਾ ਦਿੰਦੇ ਹਾਂ, ਸਾਰੀ ਖਾਲੀ ਪਈ ਆ ਮੰਡੀ ਜੀ ਅੱਜ, ਜਮਾ ਖਾਲੀ ਪਈ ਆ ਤੇ ਸੌਦਾ ਵੀ ਘੱਟ ਆਇਆ ਤੇ ਮੀਂਹ ਵੀ ਫੁੱਲ ਪੈ ਰਿਹਾ ਅੱਜ। ਹੋਰ ਬਾਪੂ, ਕੀ ਹਾਲ ਨੇ? ਤੂੰ ਵੀ ਮੀਂਹ 'ਚ ਹੀ ਬੈਠਾ ਹੈ ਫਿਰ? ਅੱਛਾ, ਫਿਰ ਬੈਂਗਣੀ ਕੀ ਰੇਟ ਲਾਤੀ ਅੱਜ? ਮੰਦੇ ਭਾਈ ਲਾਤੀ ਅੱਜ? ਕੀ ਭਾਅ ਲਾਤੀ ਅੱਜ? 60-70 ਰੁਪਏ ਕਿਲੋ ਹੀ ਪੰਸੇਰੀ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਰਿਹਾ ਜੀ ਅੱਜ ਦਾ 70 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਰਿਹਾ ਜੀ ਪੰਸੇਰੀ ਦਾ ਜੀ। ਅੱਜ ਮੀਂਹ ਕਾਰਨ ਜੀ ਸਬਜ਼ੀਆਂ ਦਾ ਬੁਰਾ ਹਾਲ ਹੋ ਗਿਆ ਜੀ ਅੱਜ। ਬੈਂਗਣੀ ਦਾ ਭਾਅ ਰਿਹਾ ਜੀ ਅੱਜ ਦਾ ਜੀ 70 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ। ਆਹ ਦੇਖ ਲਓ ਜੀ, ਬਾਪੂ ਮੀਂਹ 'ਚ ਹੀ ਬੈਠਾ ਵਿਚਾਰਾ। ਹਾਂਜੀ ਦੋਸਤੋ, ਮੀਂਹ ਕਾਰਨ ਦੇਖ ਲਓ ਜੀ, ਸੌਦੇ ਜਾਮ ਹੋਏ ਪਏ ਨੇ ਜੀ, ਜਮਾ ਸੌਦੇ ਜਾਮ ਹੋਏ ਪਏ ਨੇ। ਕੱਦੂਆਂ ਦਾ ਕੋਈ ਰੇਟ ਨਹੀਂ ਨਿਕਲਿਆ ਹਾਲ ਤੱਕ। ਤੇ ਆਪਾਂ ਨੇ ਜਾਲ ਵਾਲੇ ਦਾ ਮੁੱਲ ਦਿਖਾਤਾ ਵੀ ਜਾਲ ਵਾਲੇ ਕੱਦੂ ਦਾ ਕੀ ਭਾਅ ਰਿਹਾ ਜੀ ਅੱਜ। ਹਾਂਜੀ ਦੋਸਤੋ, ਨਾਰਮਲ ਕੱਦੂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ, ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ ਕੱਦੂ ਦਾ ਜੀ ਅੱਜ ਦਾ। ਤੇ ਤੋਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ 40 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਤੋਰੀ ਦਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਤੋਰੀ ਦਾ।
ਹਾਂਜੀ ਦੋਸਤੋ, ਆਪਾਂ ਸ਼ਿਮਲਾ ਮਿਰਚ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਸ਼ਿਮਲਾ ਮਿਰਚ ਦਾ ਕੀ ਭਾਅ ਰਿਹਾ ਜੀ। ਅੱਜ ਮੀਂਹ ਬਾਰਿਸ਼ ਕਾਰਨ ਹੋਣ ਕਾਰਨ ਤੇ ਸ਼ਿਮਲਾ ਮਿਰਚਾਂ ਦਾ ਵੀ ਭਾਅ ਘਟ ਚੁੱਕਿਆ ਜੀ। ਅੱਜ ਦਾ ਮੰਡੀ ਦਾ ਭਾਅ ਰਿਹਾ ਜੀ ਅੱਜ ਦਾ। ਕੀ ਭਾਅ ਰਿਹਾ ਵੀਰੇ ਅੱਜ ਮੰਡੀ? ਹਾਂਜੀ ਦੋਸਤੋ, 55 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ ਸ਼ਿਮਲਾ ਮਿਰਚ ਦਾ ਭਾਅ ਜੀ ਅੱਜ ਦਾ ਜੀ। ਬੰਦ ਡੱਬਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਸ਼ਿਮਲਾ ਮਿਰਚ ਦਾ ਜੀ। ਹਾਂਜੀ ਦੋਸਤੋ, ਛੋਟੀ ਸਾਈਜ਼ ਵਾਲੀ ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਜੀ 40 ਰੁਪਏ ਕਿਲੋ ਦਾ ਭਾਅ ਜੀ। ਇਹ ਵੀ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਅਦਰਕ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਬੋਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ 40 ਤੋਂ ਲੈ ਕੇ 45 ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ, ਇਹ ਬੰਦ ਬੋਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਟਮਾਟਰ ਦਾ ਭਾਅ ਘਟ ਚੁੱਕੇ ਨੇ ਜੀ ਅੱਜ। ਟਮਾਟਰ ਦਾ ਭਾਅ ਰਿਹਾ ਜੀ ਅੱਜ ਦਾ ਜੀ 35 ਰੁਪਏ ਦਾ ਭਾਅ ਰਿਹਾ ਜੀ ਅੱਜ ਦਾ ਜੀ। ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ 35 ਰੁਪਏ ਦਾ ਭਾਅ ਜੀ ਟਮਾਟਰ ਦਾ ਜੀ। ਪੂਰਾ ਵਧੀਆ ਟਮਾਟਰ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਗਾਜਰਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਬੋਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ 750 ਤੋਂ ਲੈ ਕੇ 800 ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ। ਇਹ ਬੰਦ ਬੋਰੀਆਂ ਦਾ ਭਾਅ ਜੀ ਅੱਜ ਦਾ ਜੀ। ਕਿਸੇ ਨੇ ਵੀ ਲੈਣਾ ਜੀ, ਹੋਲਸੇਲ ਦਾ ਰੇਟ ਆ ਜੀ ਇਹ। ਬੰਦ ਬੋਰੀਆਂ ਦਾ ਭਾਅ ਜੀ ਅੱਜ ਦਾ ਜੀ 750 ਰੁਪਏ ਦਾ ਭਾਅ ਜੀ ਇਹ। 150 ਰੁਪਏ ਪੰਸੇਰੀ ਦਾ ਭਾਅ ਜੀ ਗਾਜਰਾਂ ਦੇ। 30 ਰੁਪਏ ਕਿਲੋ ਦਾ ਭਾਅ ਰਿਹਾ ਜੀ ਗਾਜਰਾਂ ਦਾ ਜੀ। ਹੋਰ ਠੀਕ ਆ?
बढ़िया।
बढ़िया ਜਮਾ। आज तो मंडी खाली पड़ी है सारी। ਹਾਂ, ਅੱਜ ਸੌਦੇ ਦਾ ਕੋਈ ਭਾਅ ਹੀ ਨਹੀਂ ਰਿਹਾ ਅੱਜ ਦਾ ਕੋਈ ਵੀ ਜਮਾ ਵੀ। ਹੋਰ ਕੀ ਹਾਲ ਨੇ ਭਾਈ? ਵਧੀਆ ਭਾਈ। ਫਿਰ ਆਇਆ ਗਾਹਕ ਗੂਕ ਕੋਈ ਕਿ ਨਹੀਂ ਹਜੇ? ਇੱਕ ਕਰੇਟ ਹੀ ਵਿਕਿਆ ਹਜੇ। ਹਾਂਜੀ ਦੋਸਤੋ, ਗਾਹਕ ਮੀਂਹ ਕਾਰਨ ਗਾਹਕ ਆਈ ਨਹੀਂ ਹੈਗਾ ਕੋਈ ਵੀ ਹਜੇ ਜੀ। ਹਾਂਜੀ ਦੋਸਤੋ, ਮੀਂਹ ਫੁੱਲ ਪੈ ਰਿਹਾ ਜੀ। ਅੱਜ ਆਪਾਂ ਮੀਂਹ ਦੇ ਵਿੱਚ ਹੀ ਫਿਰਦੇ ਹਾਂ ਜੀ ਸਾਰੇ ਬਾਈ ਹੋਰੀ, ਸੌਦੇ ਔਖੇ ਹੋਏ ਪਏ ਨੇ। ਤੇ ਆਪਾਂ ਖੀਰੇ ਦੇ ਭਾਅ ਦੱਸ ਦਿੰਦੇ ਆ ਵੀ ਖੀਰੇ ਦਾ ਭਾਅ 18 ਤੋਂ ਲੈ ਕੇ 10 ਰੁਪਏ ਕਿਲੋ ਦਾ ਭਾਅ ਰਹੇਗਾ ਜੀ ਖੀਰੇ ਦਾ ਜੀ। ਮੀਂਹ ਕਾਰਨ ਸੌਦਿਆਂ ਦੇ ਭਾਅ ਘਟ ਚੁੱਕੇ ਨੇ ਜੀ। 10 ਰੁਪਏ ਕਿਲੋ ਦਾ ਭਾਅ ਰਹੇਗਾ ਜੀ ਖੀਰੇ ਦਾ ਜੀ ਅੱਜ ਦਾ ਜੀ, ਬੰਦ ਬੋਰੀਆਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਕਰੇਲੇ ਦਾ ਭਾਅ ਰਿਹਾ ਜੀ ਅੱਜ ਦਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਕਰੇਲੇ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਰਿਹਾ ਜੀ ਅੱਜ ਦਾ ਜੀ। ਦੇਖੋ ਜੀ, ਮੀਂਹ ਬਹੁਤ ਜ਼ਿਆਦਾ ਪੈ ਰਿਹਾ ਜੀ, ਮੀਂਹ ਮੀਂਹ ਹੋਇਆ ਪਿਆ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਬੋਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ, ਬੰਦ ਬੋਰੀ ਦਾ ਭਾਅ ਜੀ ਅੱਜ ਦਾ ਜੀ, ਹਰੇ ਮਟਰਾਂ ਦਾ ਭਾਅ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਰਿਹਾ ਜੀ ਹਰੀ ਮਿਰਚ ਦਾ ਜੀ ਅੱਜ ਦਾ ਜੀ 40 ਤੋਂ ਲੈ ਕੇ 45 ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ ਅੱਜ ਦਾ।
ਬਾਟੇ ਨਾਲ ਪਾਤੇ 10 ਕਿਲੋ।
ਹਾਂਜੀ ਦੋਸਤੋ, ਅਰਬੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ 18 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਅਰਬੀ ਦਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਸੌਦੇ ਹੀ ਸੌਦੇ ਪਏ ਨੇ ਜੀ, ਹਜੇ ਕੋਈ ਗਾਹਕ ਨਹੀਂ ਆਇਆ ਜੀ ਮੰਡੀ ਦੇ ਵਿੱਚ। ਤੇ ਕੱਦੂ ਦਾ ਅੱਜ ਮੰਡੀ ਦੇ ਵਿੱਚ ਰੁਲਿਆ ਪਿਆ ਜੀ ਜਮਾ ਕੱਦੂ, ਠੀਕ ਹੈ ਜੀ। ਤੇ ਗਾਹਕ ਹੈ ਹੀ ਨਹੀਂ ਤੇ ਗਾਹਕ ਮੀਂਹ ਵੀ ਫੁੱਲ ਪਈ ਜਾਂਦਾ।
ਤੋ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ ਵੀ ਕੱਦੂ ਦਾ ਕੀ ਭਾਅ ਰਿਹਾ। ਬਾਈ ਰਣਜੀਤ ਨਾਲ ਗੱਲਬਾਤ ਕਰਦੇ ਹਾਂ ਵੀ ਨਾਰਮਲ ਕੱਦੂ ਦਾ ਕੀ ਭਾਅ ਰਿਹਾ ਤੇ ਮੀਂਹ ਵੀ ਫੁੱਲ ਪਈ ਜਾਂਦਾ ਜੀ। ਤੇ ਆਪਾਂ ਇਸ ਵਕਤ ਖੜੇ ਆਂਗੇ ਕਮਲ ਫਰੂਟ ਕੰਪਨੀ, ਬਾਈ ਰਣਜੀਤ ਕੋਲੇ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ। ਹੋਰ ਬਾਪੂ ਠੀਕ ਆ?
ਹਾਂ, ਅੱਜ ਤਾਂ ਮੰਦਾ ਬਹੁਤ ਹੈ ਜੀ, ਕੋਈ ਚੱਕਦਾ ਹੀ ਨਹੀਂਗਾ।
ਕਾਇਮ ਆ? ਬਹੁਤ ਮੰਦਾ ਚੱਲੀ ਜਾਂਦਾ ਅੱਜ। ਸਵੇਰ ਦਾ ਲੱਗਿਆ ਨਾ ਮੀਂਹ ਪੈਣ ਬਹੁਤ ਜ਼ਿਆਦਾ ਪਿਆ। ਹੋਰ ਰਣਜੀਤ ਕੀ ਹਾਲ ਨੇ ਬਾਈ?
ਵਧੀਆ ਬਾਈ, ਵਧੀਆ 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 ਬਾਈ।
ਕਾਇਮ ਆ ਬਾਈ? ਅੱਜ ਕਿਵੇਂ ਬਾਹਰ ਨੂੰ ਨਹੀਂ ਨਿਕਲੇ ਬਾਈ ਅੱਜ?
ਬਾਈ ਮੌਸਮ ਬੜਾ ਖਰਾਬ ਆ, ਮੀਂਹ ਪਈ ਜਾਂਦਾਗਾ,
ਮੀਂਹ ਨਹੀਂ ਬਾਹਰ ਨੂੰ ਨਿਕਲਣ ਦਿੰਦਾ ਕਿਸੇ ਨੂੰ ਵੀ।
ਗਾਹਕ ਹੀ ਨਹੀਂ ਨਿਕਲਦਾ ਬਾਈ।
ਅੱਛਾ, ਅੱਜ
ਇਹੋ ਜਿਹੇ ਮੌਸਮ 'ਚ ਗਾਹਕ ਬਹੁਤ ਘੱਟ ਨਿਕਲਦਾਗਾ।
ਕੱਦੂ ਦਾ ਕੀ ਭਾਅ ਰਿਹਾ ਫਿਰ ਅੱਜ ਆਪਣੇ ਦਾ?
ਕੱਦੂ ਵਿਕਿਆ ਜੀ 15 ਤੋਂ 20 ਰੁਪਏ ਕਿਲੋ ਦੇ ਵਿੱਚ ਵਿੱਚ।
ਅੱਛਾ, 15 ਤੋਂ 20 ਰੁਪਏ ਤੱਕ ਜੀ।
ਹਾਂ, ਕਿਉਂਕਿ ਬਾਰਿਸ਼ ਬਾਹਲੀ ਪਈ ਜਾਂਦੀ ਆ, ਕੱਲ ਦੀ ਪਈ ਜਾਂਦੀ ਆ।
ਹਾਂ, ਬਾਰਿਸ਼ ਕਰਕੇ ਨਾ ਕੋਈ ਗਾਹਕ ਹੀ ਨਹੀਂ ਆ ਰਿਹਾ ਹਜੇ ਤੱਕ।
ਕੱਲ ਦੀ ਬਾਰਿਸ਼ ਸ਼ੁਰੂ ਹੋਈ ਆ, ਰੁਕੀ ਤਾਂ ਹੈ ਨਹੀਂ ਬਾਰਿਸ਼।
ਠੀਕ ਆ। ਤੇ ਅਰਬੀ ਦਾ ਕੀ ਭਾਅ ਰਿਹਾ ਵੀਰੇ ਆਪਣੇ ਦਾ?
ਅਰਬੀ ਵਿਕਿਆ ਜੀ 20 ਤੋਂ 25 ਦੇ ਵਿੱਚ ਵਿੱਚ।
20 ਤੋਂ 25 ਤੱਕ ਜੀ।
ਹਾਂਜੀ, ਵਧੀਆ ਥੋਕ ਦਾ ਰੇਟ ਆ ਬਾਈ ਜੀ ਇਹ ਹੋਲਸੇਲ ਦਾ।
ਹਾਂਜੀ ਦੋਸਤੋ, ਵਧੀਆ ਅਰਬੀ ਦਾ ਭਾਅ ਰਿਹਾ ਜੀ ਅੱਜ ਦਾ ਜੀ, 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ ਅਰਬੀ ਦਾ ਜੀ। ਤੇ ਨਾਰਮਲ ਕੱਦੂ ਦਾ ਭਾਅ ਰਿਹਾ ਜੀ ਅੱਜ ਦਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਰਿਹਾ ਜੀ ਕੱਦੂ ਦਾ ਜੀ ਅੱਜ ਦਾ ਜੀ। ਆਹ ਦੇਖ ਲਓ ਬਾਈ ਕਹਿੰਦਾ ਮੇਰਾ ਮੋਟਰਸਾਈਕਲ ਹੀ ਨਹੀਂ ਸਟਾਰਟ ਹੋਇਆ। ਕੀ ਹੋ ਗਿਆ ਬਾਈ ਮੋਟਰਸਾਈਕਲ ਨੂੰ?
ਭਈਆ ਸਮਾਨ ਲੱਦਾ ਹੋਇਆ ਸੀ, ਸਟਾਰਟ ਨਹੀਂ ਵੇਚਿਆ ਕਿਹੜੇ ਵੇਲੇ?
ਲੈ ਦੇਖ ਲਾ ਬਾਈ, ਮੀਂਹ ਵੀ ਫੁੱਲ ਪਈ ਜਾਂਦਾ ਬਾਈ, ਦੇਖ ਲਾ ਭਿੱਜਿਆ ਪਿਆ ਜਮਾਂ, ਦੇਖ ਲਾ ਪਾਣੀ ਪਾਣੀ ਹੋਇਆ ਪਿਆ ਬਾਈ। ਕਹਿੰਦਾ ਮੋਟਰਸਾਈਕਲ ਵੀ ਖਰਾਬ ਹੋ ਗਿਆ, ਪਤਾ ਨਹੀਂ ਪਾਣੀ ਪੂਣੀ ਪਲੱਗ ਪਲੁੱਗ ਚ ਪਾਣੀ ਪੂਣੀ ਨਾ ਪੈ ਗਿਆ ਹੋਵੇ ਬਾਈ।
ਪਲੱਗ ਦਾ ਭਾਈ ਨਵਾਂ ਯਾਰ,
ਨਵਾਂ ਦੇਖ ਲਾ ਮਾੜਾ ਮੋਟਾ ਪਾਣੀ ਪੂਣੀ ਪੈ ਜਾਣਾ ਹੁੰਦਾ ਪਲੱਗ ਚ।
ਉਹਦਾ ਸਮਾਨ ਨਾ ਖਰਾਬ ਹੋ ਜੇ।
ਅੱਛਾ, ਸਮਾਨ ਹੈਗਾ ਡਰ ਬਾਈ ਮੀਂਹ ਕਾਰਨ ਨਾ ਸੌਦੇ ਵੀ ਖਰਾਬ ਹੋ ਜਾਂਦੇ ਨੇ ਮੀਂਹ ਨਾਲ। ਤੇ ਬਾਈ ਕਹਿੰਦਾ ਸੌਦੇ ਵੀ ਨਾ ਕਿਤੇ ਖਰਾਬ ਹੋ ਜਾਣ, ਹਜੇ ਤੱਕ ਉਰੀ ਫਿਰਦਾ ਬਾਈ ਕਹਿੰਦਾ ਮੈਂ ਮੰਡੀ 'ਚ ਨਹੀਂ, ਆਹ ਟਾਈਮ ਨੂੰ ਕਹਿੰਦਾ ਮੈਂ ਸੌਦਾ ਲਾ ਦਿੰਦਾ ਸੀ ਨਾ। ਹਾਂਜੀ ਦੋਸਤੋ, ਆਹ ਦੇਖ ਲਓ ਬਾਈ ਹੋਰੀ ਮੀਂਹ 'ਚ ਹੀ ਫਿਰਦਾ ਬਾਈ ਹੋਰੀ ਸੌਦਾ ਲੈ ਕੇ ਲੈਣ ਆਏ ਤੇ ਬਾਈ ਹੋਰੀ। ਹੋ ਠੀਕ ਹੋ ਬਾਈ? ਕਾਇਮ ਹੋ? ਹੋਰ ਠੀਕ ਹੋ? ਹਾਂ, ਮੀਂਹ ਬਹੁਤ ਪੈ ਰਿਹਾ ਬਾਈ, ਦੇਖੋ ਮੀਂਹ 'ਚ ਹੀ ਲਈ ਜਾਂਦੇ ਆ ਸੌਦਾ ਜੀ।
ਓਕੇ ਮੰਡੀ ਤੇ ਆ ਗਾਹਕ ਕਹਿੰਦਾ ਮੀਂਹ ਮੰਦੇ ਹੋ ਜਾਂਦੇ, ਉਹਦੇ ਮੀਂਹ ਮਹਿੰਗੇ ਹੋ ਜਾਂਦੇ ਆ।
ਹਾਂ, ਅੱਜ ਮੀਂਹ 'ਚ ਬੁਰਾ ਹਾਲ ਹੋਇਆ ਪਿਆ, ਅੱਧੇ ਸੌਦੇ ਖਰਾਬ ਹੋਣ ਦੀ ਸੰਭਾਵਨਾ ਹੀ ਅੱਜ। ਹਾਂਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਫਰੂਟ ਦਾ ਕੀ ਭਾਅ ਜੀ ਅੱਜ ਦਾ ਜੀ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ। ਦੋਸਤੋ, ਆਪਾਂ ਇਸ ਵਕਤ ਖੜੇ 5 ਨੰਬਰ ਦੁਕਾਨ ਤੇ ਖੜੇ ਹਾਂ ਤੇ ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਤੇ ਮੀਂਹ ਵੀ ਦੜੋ ਦੜ ਹੋ ਰਹੀ ਹੈ ਮੀਂਹ ਦੀ, ਤੇ ਮੀਂਹ ਨੇ ਬੁਰਾ ਹਾਲ ਕਰਿਆ। ਹਾਂਜੀ ਦੋਸਤੋ, ਆਪਾਂ ਇਸ ਵਕਤ ਖੜੇ ਆਂਗੇ 5 ਨੰਬਰ ਦੁਕਾਨ ਤੇ ਖੜੇ ਹਾਂ, ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਜੀ। ਹਾਂਜੀ ਦੋਸਤੋ, ਕੇਲੇ ਦਾ ਭਾਅ ਮੰਦਾ ਹੋ ਗਿਆ ਜੀ, ਕੇਲੇ ਦਾ ਭਾਅ ਰਿਹਾ ਜੀ ਅੱਜ ਦਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ ਅੱਜ ਦਾ ਜੀ। ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ ਕੇਲੇ ਦਾ ਜੀ ਅੱਜ ਦਾ।
ਹਾਂਜੀ ਦੋਸਤੋ, ਪਪੀਤੇ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ ਅੱਜ ਦਾ ਜੀ। ਇਹ ਵੀ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ, 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਮਸੰਮੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ 650 ਤੋਂ ਲੈ ਕੇ 750 ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ ਮਸੰਮੀ ਦਾ ਭਾਅ ਜੀ ਅੱਜ ਦਾ। ਸਾਰੇ ਸੌਦਿਆਂ ਦਾ ਬੁਰਾ ਹਾਲ ਆ ਜੀ ਅੱਜ ਦਾ, ਤੇ ਮੀਂਹ ਵੀ ਫੁੱਲ ਪਈ ਜਾਂਦਾ ਜੀ ਮੰਡੀ ਦੇ ਵਿੱਚ। ਦੋਸਤੋ, ਨਾਰਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ 1000 ਤੋਂ ਲੈ ਕੇ 1200 ਰੁਪਏ ਤੱਕ ਦਾ ਭਾਅ ਜੀ ਨਾਰਾਂ ਦਾ ਜੀ ਅੱਜ ਦਾ ਜੀ। ਇਹ 10 ਕਿਲੋ weight ਹੁੰਦਾ ਜੀ ਇਹਦੇ ਵਿੱਚ ਨਾਰਾਂ ਦਾ, ਜੇ ਕਿਸੇ ਨੇ ਵੀ ਲੈਣਾ ਜੀ। ਨਾਰਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ 1000 ਤੋਂ ਲੈ ਕੇ 1200 ਰੁਪਏ ਤੱਕ ਦਾ ਭਾਅ ਜੀ ਨਾਰਾਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਕੀਵੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬੀ ਦਾ ਭਾਅ ਹੈਗਾ ਜੀ, ਇਹਦੇ ਵਿੱਚ 4 ਪੀਸ ਹੁੰਦਾ ਜੀ, 100 ਤੋਂ ਲੈ ਕੇ 115 ਰੁਪਏ ਤੱਕ ਦਾ ਭਾਅ ਜੀ ਕੀਵੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਇਸ ਵਕਤ ਖੜੇ ਹਾਂਗੇ 4 ਨੰਬਰ ਦੁਕਾਨ ਲక్ష్ਮੀ ਫਰੂਟ ਕੰਪਨੀ ਬਾਈ ਹੋਰਾਂ ਕੋਲੇ ਖੜੇ ਹਾਂ, ਤੇ ਆਪਾਂ ਅਮਰੂਦ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਅਮਰੂਦ ਦਾ ਕੀ ਭਾਅ ਰਿਹਾ ਜੀ। ਤੇ ਮੌਸਮ ਵੀ ਖਰਾਬ ਆ ਜੀ ਪੂਰਾ, ਤੇ ਗਾਹਕ ਵੀ ਨਹੀਂ ਹੈਗਾ ਮੰਡੀ ਦੇ ਵਿੱਚ, ਤੇ ਆਪਾਂ ਗੱਲਬਾਤ ਕਰਦੇ ਵੀ ਅਮਰੂਦ ਦਾ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ। ਹਾਂਜੀ ਦੋਸਤੋ, ਅਮਰੂਦ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਅਮਰੂਦ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ ਅਮਰੂਦ ਦਾ। ਹਾਂਜੀ ਦੋਸਤੋ, ਸੇਬ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬੇ ਦਾ ਭਾਅ ਹੈਗਾ ਜੀ। ਇਹ 10 ਕਿਲੋ ਵਾਲੀ ਪੇਟੀ ਹੈ, ਜੇ ਕਿਸੇ ਨੇ ਵੀ ਲੈਣਾ ਜੀ। ਸੇਬ ਦਾ ਭਾਅ ਰਿਹਾ ਜੀ ਅੱਜ ਦਾ ਜੀ, ਵਧੀਆ ਟੌਪ ਦੇ ਸੇਬ ਦਾ ਭਾਅ ਰਿਹਾ ਜੀ ਅੱਜ ਦਾ ਜੀ 900 ਰੁਪਏ ਦੀ ਪੇਟੀ ਮਿਲ ਜੂ ਜੇ ਕਿਸੇ ਨੇ ਵੀ ਲੈਣੇ ਆ ਜੀ। ਅੱਜ ਦਾ ਭਾਅ ਜੀ ਸੇਬ ਦਾ ਜੀ, ਇਹ 4 ਨੰਬਰ ਦੁਕਾਨ ਤੋਂ ਮਿਲੂ ਜੀ, ਪੂਰਾ ਟੌਪ ਦਾ ਸੇਬ ਆ ਜੀ ਇਹ। ਹਾਂਜੀ ਦੋਸਤੋ, ਆਪਾਂ 1000 ਰੁਪਏ ਵਾਲੀ ਵੀ ਪੇਟੀ ਦਿਖਾ ਦਿੰਦੇ ਹਾਂ, ਜੇ ਕਿਸੇ ਨੇ ਵੀ ਹੋਰ ਵੀ ਟੌਪ ਦਾ ਸੇਬ ਲੈਣਾ ਜੀ, 1000 ਰੁਪਏ ਦੀ ਪੇਟੀ ਮਿਲ ਜੂ ਜੀ। ਪੂਰਾ ਵਧੀਆ 100 ਰੁਪਏ ਕਿਲੋ ਦਾ ਭਾਅ ਜੀ ਸੇਬ ਦਾ ਜੀ ਇਹਦਾ ਜੀ। 10 ਕਿਲੋ ਵਾਲੀ ਪੇਟੀ ਹੈ ਜੀ, ਇਹ ਕਿਸੇ ਨੇ ਵੀ ਲੈਣਾ ਜੀ। ਤੇ ਇਹਦਾ ਭਾਅ ਰਿਹਾ ਜੀ ਅੱਜ ਦਾ ਜੀ 1000 ਰੁਪਏ ਦਾ ਭਾਅ ਜੀ ਇਹ ਬੰਦ ਪੇਟੀ ਦਾ ਜੀ। ਬੰਦ ਪੇਟੀ ਲੈਣੀ ਪੈਣੀ ਹੈ ਜੀ, 1000 ਰੁਪਏ ਦੀ ਪੇਟੀ ਹੈ ਜੀ ਇਹ। ਆਪਾਂ 950 ਰੁਪਏ ਵਾਲੀ ਵੀ ਪੇਟੀ ਦਿਖਾ ਦਿੰਦੇ ਹਾਂ, 950 ਰੁਪਏ ਦਾ ਭਾਅ ਜੀ ਇਹਦਾ ਬੰਦ ਪੇਟੀ ਦਾ ਜੀ। ਇਹ ਵੀ 10 ਕਿਲੋ ਵਾਲੀ ਭਰਤੀ ਹੈ, ਜੇ ਕਿਸੇ ਨੇ ਵੀ ਲੈਣਾ ਜੀ, 10 ਕਿਲੋ ਦਾ ਡੱਬਾ ਜੀ ਇਹ, 950 ਰੁਪਏ ਦਾ ਭਾਅ ਜੀ ਸੇਬ ਦਾ ਜੀ ਇਹਦਾ। ਹਾਂਜੀ ਦੋਸਤੋ, ਆਪਾਂ 1200 ਰੁਪਏ ਵਾਲਾ ਵੀ ਦਿਖਾ ਦਿੰਦੇ ਹਾਂ, 10 ਕਿਲੋ ਦੀ ਪੇਟੀ ਹੈ ਵੀ, 1200 ਦਾ ਭਾਅ ਜੀ ਅੱਜ ਦਾ ਜੀ ਬੰਦ ਡੱਬੇ ਦਾ ਜੀ। ਇਹ ਵਧੀਆ ਪੂਰਾ ਟੌਪ ਦਾ ਸੇਬ ਆ ਜੀ, ਇਹ ਵੀ 4 ਨੰਬਰ ਦੁਕਾਨ ਤੋਂ ਮਿਲ ਜੂ ਜੀ, 1200 ਰੁਪਏ ਦਾ ਭਾਅ ਜੀ ਬੰਦ ਪੇਟੀ ਦਾ ਜੀ ਅੱਜ ਦਾ। 10 ਕਿਲੋ ਸੇਬ ਲੈਣਾ ਪੈਣਾ ਘੱਟੋ ਘੱਟ 10 ਕਿਲੋ ਜੀ। ਹਾਂਜੀ ਦੋਸਤੋ, ਆਪਾਂ 12-13 ਕਿਲੋ ਵਾਲੀ ਵੀ, 14 ਕਿਲੋ ਵਾਲੀ ਪੇਟੀ ਵੀ ਦਿਖਾ ਦਿੰਦੇ ਆ ਜੀ। 400 ਰੁਪਏ ਦਾ ਭਾਅ ਰਿਹਾ ਜੀ ਸੇਬ ਦਾ ਜੀ, ਬੰਦ ਪੇਟੀ ਦਾ ਭਾਅ ਜੀ 400 ਰੁਪਏ ਦਾ ਭਾਅ ਜੀ ਸੇਬ ਦਾ ਜੀ ਇਹਦਾ। 16 ਕਿਲੋ ਵਾਲੀ ਪੇਟੀ ਹੈ ਜੀ, ਕਿਸੇ ਨੇ ਵੀ ਲੈਣੀ ਹੈ, ਬੰਦ ਪੇਟੀ ਦਾ ਭਾਅ ਰਿਹਾ ਜੀ 400 ਰੁਪਏ ਦਾ ਭਾਅ ਜੀ ਅੱਜ ਦਾ।
ਹਾਂਜੀ ਦੋਸਤੋ, ਨਾਸਪਤੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਪੇਟੀ ਦਾ ਭਾਅ ਜੀ, ਲੱਕੜ ਵਾਲੀ ਪੇਟੀ ਦਾ ਭਾਅ ਦੱਸਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਇਹਦਾ। ਅੱਜ ਦਾ ਭਾਅ ਰਿਹਾ ਜੀ 40 ਰੁਪਏ ਕਿਲੋ ਦਾ ਭਾਅ ਜੀ ਅੱਜ ਦਾ ਜੀ, ਇਹ ਬੰਦ ਪੇਟੀ ਦਾ ਭਾਅ ਜੀ ਅੱਜ ਦਾ ਜੀ। ਨਾਸਪਤੀ ਦਾ ਭਾਅ ਜੀ ਅੱਜ ਦਾ 40 ਰੁਪਏ ਕਿਲੋ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਪਾਈਨਐਪਲ ਦਾ ਭਾਅ ਹੈਗਾ ਜੀ ਅੱਜ ਦਾ ਜੀ 30 ਤੋਂ ਲੈ ਕੇ 32 ਰੁਪਏ ਤੱਕ ਦਾ ਭਾਅ ਜੀ ਪਾਈਨਐਪਲ ਦਾ ਜੀ। ਇਹ ਵੀ ਬੰਦ ਪੇਟੀ ਦਾ ਭਾਅ ਜੀ ਅੱਜ ਦਾ ਜੀ। ਪਾਈਨਐਪਲ ਦਾ 30 ਤੋਂ ਲੈ ਕੇ 32 ਰੁਪਏ ਤੱਕ ਦਾ ਭਾਅ ਜੀ ਪਾਈਨਐਪਲ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂ ਦਾ, ਤੇ ਆਪਾਂ ਹੋਲਸੇਲ ਰੇਟ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ ਆਲੂ ਤੇ ਪਿਆਜ਼ ਦਾ ਜੀ ਅੱਜ ਦਾ ਜੀ। ਆਪਾਂ ਬੰਦ ਗੱਟਿਆਂ ਦਾ ਭਾਅ ਦੱਸਦੇ ਵੀ ਅੱਜ ਦਾ ਕੀ ਭਾਅ ਜੀ ਹੋਲਸੇਲ ਦਾ ਜੀ। ਹਾਂਜੀ ਦੋਸਤੋ, ਆਪਾਂ ਬਾਊ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਆਲੂਆਂ ਦਾ ਕੀ ਭਾਅ ਚੱਲ ਰਿਹਾ ਜੀ ਹੋਲਸੇਲ ਦਾ ਰੇਟ ਜੀ। ਤੇ ਮੀਂਹ ਵੀ ਪੂਰਾ ਪੈ ਰਿਹਾ, ਟੌਪ ਦਾ ਮੀਂਹ ਫੁੱਲ ਪੈ ਰਿਹਾ ਜੀ। ਤੇ ਬਾਊ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਜੀ। ਨਮਸਕਾਰ ਬਾਊ ਜੀ।
नमस्कार।
ਤੇ ਮੀਂਹ ਵੀ ਫੁੱਲ ਪਈ ਜਾਂਦਾ ਜੀ ਅੱਜ।
आज मौसम रब की कृपा होगी, ठंडा मौसम हो गया।
ਅੱਛਾ, ਠੰਡਾ ਮੌਸਮ ਹੋ ਗਿਆ ਪੂਰਾ ਜੀ।
हाँ।
ਤੇ ਅੱਜ ਆਲੂ ਦਾ ਕੀ ਭਾਅ ਰਿਹਾ ਜੀ ਅੱਜ ਆਪਣੇ ਦਾ ਜੀ?
आलू बिका जी 350 लेके 400।
350 ਤੋਂ ਲੈ ਕੇ 400 ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ ਆਲੂ ਦਾ ਜੀ।
बाकी आलू का बाजार तेज है, मंदा नहीं होता।
ਅੱਛਾ, ਹੁਣ ਤੇਜ਼ ਹੋ ਜੂਗਾ ਜੀ ਆਲੂ?
हाँ, उन्ना की बिजाई लेट होगी।
ਠੀਕ ਹੈ ਜੀ।
ਨਵੇਂ आलू की उन्ना की बिजाई लेट होगी, आलू ठीक रहेगा बाजार।
ਹਾਂਜੀ ਹਾਂਜੀ ਹਾਂ।
किसानों ने घबराने की ਲੋੜ नहीं है कोई।
ਠੀਕ ਹੈ ਜੀ।
हाँ।
ਹਾਂਜੀ ਦੋਸਤੋ, ਆਲੂ ਦਾ ਭਾਅ ਰਿਹਾ ਜੀ ਅੱਜ ਦਾ ਜੀ, LR ਦਾ ਭਾਅ ਰਿਹਾ ਜੀ ਅੱਜ ਦਾ ਜੀ 400 ਰੁਪਏ ਦਾ ਭਾਅ ਜੀ ਅੱਜ ਦਾ ਜੀ।
400 रुपये, 400 रुपये,
ਬੰਦ ਗੱਟੇ ਦਾ ਭਾਅ ਜੀ ਆਲੂ ਦਾ ਜੀ ਅੱਜ ਦਾ ਜੀ ਇਹ।
अभी 400 रुपये।
ਹਾਂਜੀ ਦੋਸਤੋ, ਡਾਇਮੰਡ ਆਲੂ ਦਾ ਭਾਅ ਰਿਹਾ ਜੀ 350 ਜੀ।
और 400।
ਹਾਂਜੀ ਦੋਸਤੋ, 400 ਰੁਪਏ ਦਾ ਭਾਅ ਜੀ ਡਾਇਮੰਡ ਆਲੂ ਦਾ ਜੀ, ਇਹ ਵੀ ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ।
ਤੇ ਉਹ 350 ਜਾਲੀ ਵਾਲਾ, ਉਹ 350 ਜਾਲੀ ਵਾਲਾ।
ਹਾਂਜੀ ਦੋਸਤੋ, ਜਾਲੇ ਵਾਲੇ ਆਲੂ ਦਾ ਭਾਅ ਰਿਹਾ ਜੀ 350 ਰੁਪਏ ਦਾ ਭਾਅ ਜੀ ਆਲੂ ਦਾ ਜੀ।
ਆਹ 350।
ਇਹ ਵੀ ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ ਆਲੂ ਦਾ 350 ਰੁਪਏ ਦਾ ਭਾਅ ਜੀ ਅੱਜ ਦਾ ਜੀ।
ਆਲੂ ਤਾਂ ਤੇਜ਼ੀ ਆਏਗੀ ਹੁਣ, ਜ਼ਿਮੀਂਦਾਰਾਂ ਨੇ ਖੇਡਣਾ।
ਇਹ ਵੀ ਡਾਇਮੰਡ ਆਲੂ ਹੈ ਜੀ, ਪੂਰਾ ਵਧੀਆ ਟੌਪ ਦਾ ਆਲੂ ਹੈ ਜੀ, 350 ਰੁਪਏ ਦਾ ਭਾਅ ਜੀ ਅੱਜ ਦਾ ਜੀ।
ਆ ਜਾ 400
ਤੇ ਆਹ ਡਾਇਮੰਡ ਆਲੂ ਦਾ ਭਾਅ ਰਿਹਾ ਜੀ 400 ਰੁਪਏ ਦਾ ਭਾਅ ਜੀ ਅੱਜ ਦਾ ਜੀ, ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ ਇਹ।
ਹੋਰ ਕਰ ਦੋ, ਸਾਰੇ ਬੜੀ ਆਲੂ ਹੈ।
ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਪਿਆਜ਼ ਦਾ ਕੀ ਭਾਅ ਜੀ। ਤੇ ਮੀਂਹ ਵੀ ਮੰਡੀ ਦੇ ਵਿੱਚ ਫੁੱਲ ਪਈ ਜਾਂਦਾ ਜੀ। ਠੀਕ ਹੈ ਜੀ, ਆਪਾਂ ਪਿਆਜ਼ ਬਾਰੇ ਵੀ ਦੱਸਦੇ ਵੀ ਅੱਜ ਦਾ ਕੀ ਭਾਅ ਜੀ, ਬੰਦ ਗੱਟਿਆਂ ਦਾ ਭਾਅ ਕੀ ਰਿਹਾ ਜੀ ਅੱਜ ਦਾ। ਹਾਂਜੀ ਦੋਸਤੋ, ਨਾਸਕ ਦੇ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੂਰੇ ਟੌਪ ਦੇ ਪਿਆਜ਼ ਦਾ ਭਾਅ ਹੈਗਾ ਜੀ 19 ਤੋਂ ਲੈ ਕੇ 21 ਰੁਪਏ ਤੱਕ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ ਜੀ। ਇਹ ਵੀ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ, ਕਿਸੇ ਨੂੰ ਵੀ ਲੈਣਾ ਜੀ ਹੋਲਸੇਲ ਦਾ ਰੇਟ ਹੈ ਜੀ। ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ 19 ਤੋਂ ਲੈ ਕੇ 21 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ। ਤੇ ਆਪਾਂ 17 ਰੁਪਏ ਕਿਲੋ ਵਾਲਾ ਵੀ ਪਿਆਜ਼ ਦਿਖਾ ਦਿੰਦੇ ਆ। 17 ਰੁਪਏ ਕਿਲੋ ਦਾ ਭਾਅ ਪਿਆਜ਼ ਦਾ ਜੀ, ਪੂਰਾ ਵਧੀਆ ਟੌਪ ਦਾ ਪਿਆਜ਼ ਹੈ ਜੀ ਇਹ। ਠੀਕ ਹੈ ਜੀ, ਸੁੱਕਾ ਪਿਆਜ਼ ਆ, ਪੂਰਾ ਮੋਟਾ ਪਿਆਜ਼ ਜੀ, 17 ਰੁਪਏ ਕਿਲੋ ਦਾ ਭਾਅ ਜੀ। ਇਹ ਵੀ ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ। ਘੱਟੋ ਘੱਟ ਗੱਟਾ ਲੈਣਾ ਪੈਣਾ, 50 ਕਿਲੋ weight ਹੁੰਦਾ ਜੀ, ਕਿਸੇ ਨੇ ਵੀ ਲੈਣਾ ਜੀ, 50-55 ਕਿਲੋ weight ਹੁੰਦਾ ਜੀ ਗੱਟੇ ਦੇ ਵਿੱਚ ਜੀ। ਅੱਜ ਦਾ ਭਾਅ ਰਿਹਾ ਜੀ ਪਿਆਜ਼ ਦਾ ਜੀ 17 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ।
ਹਾਂਜੀ ਦੋਸਤੋ, ਇਹ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਜੀ, ਐਮਪੀ ਵਾਲੇ ਪਿਆਜ਼ ਦਾ ਭਾਅ ਹੈਗਾ ਜੀ 20 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਵੀ ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ 20 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ, ਪੂਰੇ ਟੌਪ ਦਾ ਜੀ। ਤੇ ਆਪਾਂ ਲਾਲ ਪਿਆਜ਼ ਵੀ ਦਿਖਾ ਦਿੰਦੇ ਹਾਂ ਜੀ, ਇਹ ਵੀ 20 ਰੁਪਏ ਕਿਲੋ ਦਾ ਭਾਅ ਜੀ ਲਾਲ ਪਿਆਜ਼ ਦਾ ਜੀ, 20 ਰੁਪਏ ਕਿਲੋ ਦਾ ਭਾਅ ਜੀ। ਪੂਰਾ ਵਧੀਆ ਲਾਲ ਪਿਆਜ਼ ਹੈ ਜੀ, ਇਹ ਸੁੱਕਾ ਪਿਆਜ਼ ਹੈ ਜੀ, ਪੂਰਾ ਟੌਪ ਦਾ ਜੀ, 20 ਰੁਪਏ ਕਿਲੋ ਦਾ ਭਾਅ ਜੀ ਲਾਲ ਪਿਆਜ਼ ਦਾ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਆਪਾਂ 30 ਕਿਲੋ ਵਾਲੀ ਭਰਤੀ ਵੀ ਦਿਖਾ ਦਿੰਦੇ ਹਾਂ ਪਿਆਜ਼ ਦੀ, ਜੇ ਕਿਸੇ ਨੇ ਵੀ ਲੈਣਾ ਜੀ। ਨਾਸਕ ਦੇ ਪਿਆਜ਼ ਦੀ ਭਰਤੀ ਹੈਗੀ ਹੈ ਜੀ, 20 ਰੁਪਏ ਕਿਲੋ ਦਾ ਭਾਅ ਜੀ ਨਾਸਕ ਦੇ ਪਿਆਜ਼ ਦੇ, 20 ਤੋਂ ਲੈ ਕੇ 21 ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ ਇਹ। 30 ਕਿਲੋ ਵਾਲੀ ਭਰਤੀ ਵੀ ਮਿਲ ਜੂ ਜੇ ਕਿਸੇ ਨੇ ਲੈਣਾ ਜੀ, 30 ਕਿਲੋ ਵਾਲਾ ਗੱਟਾ ਵੀ ਮਿਲ ਜੂਗਾ ਜੀ, ਛੋਟਾ ਗੱਟੇ ਦਾ ਗੱਟਾ ਵੀ ਮਿਲ ਜੂ ਜੇ ਕਿਸੇ ਨੇ ਲੈਣਾ ਜੀ। ਛੋਟੇ ਗੱਟੇ ਦਾ ਭਾਅ ਰਿਹਾ ਜੀ 20 ਤੋਂ ਲੈ ਕੇ 21 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਵਧੀਆ ਟੌਪ ਦਾ ਪਿਆਜ਼ ਹੈ ਜੀ, ਸੁੱਕਾ ਪਿਆਜ਼ ਹੈ ਜੀ ਇਹ। ਹਾਂਜੀ ਦੋਸਤੋ, ਆਪਾਂ ਬੰਤ ਵੀਰ ਨਾਲ ਗੱਲਬਾਤ ਕਰਦੇ ਆ। ਮੀਂਹ 'ਚ ਹੀ ਖੜਾ ਬਾਈ, ਕਿਵੇਂ ਕੀ ਹਾਲ ਨੇ ਬੰਤ?
ਇਹਦਾ ਭਰਾਵਾ ਮੀਂਹ ਪਈ ਜਾਂਦਾ।
ਆਦਾ ਮੀਂਹ ਪਈ ਜਾਂਦਾ, ਗਾਹਕ ਵੀ ਨਹੀਂ ਹੈਗਾ ਕੋਈ ਵੀ ਹੈ ਨਾ ਅੱਜ।
ਕੋਈ ਨਹੀਂ ਹੈਗਾ।
ਹਾਂ ਜੀ, ਗਾਹਕ ਹੈ ਹੀ ਨਹੀਂ ਜੀ ਜਮੀ ਕੋਈ ਵੀ, ਮੰਡੀ ਸੁੰਨੀ ਪਈ ਆ ਜੀ ਜਮਾ। ਹਜੇ ਟਾਈਮ ਵੀ ਨਹੀਂ ਕੁਝ ਵੀ ਹੋਇਆ, ਹਜੇ 7:30 8 ਹੀ ਵੱਜਿਆ ਹਜੇ, ਸਵੇਰ ਦੇ ਵਿਹਲੇ ਬੈਠੇ ਨੇ।
ਵਿਹਲੇ ਬੈਠੇ ਅੱਜ।
ਹਾਂ।
ਇੱਕ ਸਰ ਵੀ 100 ਰੁਪਏ ਦਾ ਸੌਦਾ ਵੇਚਿਆ।
ਹੈ?
100 ਰੁਪਏ ਦਾ ਸੌਦਾ ਵੇਚਿਆ।
ਕੱਲੀ ਵਾਰ 100 ਰੁਪਏ ਦੀ ਬੋਣੀ ਕਰੀ ਅੱਜ?
100 ਰੁਪਏ ਦੀ।
ਹਾਂਜੀ ਦੋਸਤੋ, ਤੜਕੇ ਦੀ 4 ਵਜੇ ਦਾ ਆਇਆ ਬਾਈ, 100 ਰੁਪਏ ਦੀ ਬੋਣੀ ਕਰੀ ਆ ਤੜਕੇ ਦੀ।